ਲਓ ਜੀ, ਹੁਣ ਤੁਸੀਂ ਦੇਖੋ ਜੀ, ਰਾਮ ਟੈਕਸ ਦੀ ਵੈਰਾਈਟੀ ਆ ਗਈ ਜੀ। ਮੋਹਰ ਲੱਗੀ ਆ ਕੱਪੜੇ ਤੇ, ਵਧੀਆ ਕੱਪੜਾ, ਬੁਰ ਨਹੀਂ ਆਉਂਦਾ। ਰਾਮ ਟੈਕਸ ਕੰਪਨੀ ਦਾ ਕੱਪੜਾ, ਇਹ ਵੀ ਅਸੀਂ ਕਸਟਮਰ ਦੇ ਆਰਡਰ ਤੇ ਤਿਆਰ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਮਸ਼ਲੀਨ ਕਾਟਨ ਤੇ, ਇਹ ਵੀ ਬਹੁਤ ਪਿਆਰਾ ਸੂਟ ਆ ਜੀ। ਇਹ ਸਾਡੇ ਕੋਲ ਅੰਬਾਲੇ ਤੋਂ ਕਸਟਮਰ ਨੇ, ਉਹਨਾਂ ਨੇ ਤਿਆਰ ਕਰਾਇਆ। ਲਓ ਜੀ, ਔਰਗੈਂਜ਼ਾ ਦਾ ਪਰ ਬਹੁਤ ਪਿਆਰਾ ਕਲਰ ਆ ਜੀ। ਦੇਖੋ ਕਿੰਨਾ ਵਧੀਆ ਹੈਂਡ ਵਰਕ ਕੀਤਾ ਹੋਇਆ ਜੀ, ਸਾਰਾ ਨੈਕ ਬਣਿਆ ਹੋਇਆ ਤੇ ਇਹਦਾ ਦੁਪੱਟਾ ਬਹੁਤ ਵਧੀਆ ਜੀ ਦੇਖਣ ਵਾਲਾ, ਫੋਰ ਸਾਈਡ ਦੁਪੱਟਾ ਜੀ। ਆਹ ਲਓ, ਡਿਜ਼ਾਈਨ ਨੇ ਉਹ ਅਸੀਂ ਆਪ ਵੀ ਤਿਆਰ ਕਰਦੇ ਹਾਂ। ਜੇਕਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਮਾਈਂਡ ਦੇ ਵਿੱਚ ਡਿਜ਼ਾਈਨ ਆ ਵੀ ਇਸ ਤਰ੍ਹਾਂ ਚਾਹੀਦਾ, ਉਹ ਵੀ ਤੁਹਾਨੂੰ ਇੱਥੇ ਮਿਲੂਗਾ। ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਪਿੰਡ Dhamot kalan ਪੱਤੀ ਮੱਦੋ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਜੀ। ਦੁਪੱਟਾ ਜੀ ਇਹਦਾ ਔਰਗੈਂਜ਼ਾ ਦੁਪੱਟਾ ਜੀ, ਪੇਂਟ ਕੀਤਾ ਹੋਇਆ। ਇੱਥੇ ਤੁਹਾਨੂੰ ਮਸ਼ੀਨੀ ਵਰਕ, ਹੈਂਡ ਵਰਕ, ਪੇਂਟ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ। ਆਹ ਲਓ ਔਰਗੈਂਜ਼ਾ ਦਾ ਸੂਟ ਜੀ, ਮਾਰਕੀਟ ਨਾਲੋਂ ਰੇਟ ਵੀ ਜਾਇਜ਼ ਹੋਣਗੇ। ਰੇਟ ਪੁੱਛਣ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ ਤੇ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਮੇਰੇ ਚਾਚਾ ਜੀ ਦੀ ਬੇਟੀ ਅਰਮਾਨਪ੍ਰੀਤ ਕੌਰ ਪਿੰਡ Dhamot kalan ਪੱਤੀ ਮੱਦੋ ਤੋਂ, ਤੇ ਉਹਨਾਂ ਨੇ ਨਵਾਂ ਬੁਟੀਕ ਦਾ ਕੰਮ ਸ਼ੁਰੂ ਕੀਤਾ। ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ, ਨਵੇਂ-ਨਵੇਂ ਕੱਪੜਿਆਂ ਸਟੱਫ ਦੇ ਵਿੱਚ ਅਸੀਂ ਸੂਟ ਤਿਆਰ ਕਰਕੇ ਦੇਵਾਂਗੇ। ਪਿੰਡ Dhamot kalan ਪੱਤੀ ਮੱਦੋ। ਇੱਥੇ ਤੁਹਾਨੂੰ ਖਾਸ ਇਹ ਮਿਲਣ ਵਾਲਾ ਵੀ ਤੁਹਾਡੇ ਮਨਪਸੰਦ ਦੇ ਕੱਪੜੇ ਦੇ ਹੋਊਗਾ ਬੇਸ ਜੋ ਵੀ ਚੱਲਦਾ, ਜਿਵੇਂ ਕਿ ਨੈਚੁਰਲ ਕਰੇਬ, ਸਿਲਕ ਸੂਟ, ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਨੇ ਜੀ। ਤੁਹਾਡੇ ਜਿਹੜੇ ਮਨਪਸੰਦ ਦੇ, ਤੁਹਾਡੇ ਦਿਮਾਗ ਦੇ ਵਿੱਚ, ਮਾਈਂਡ ਦੇ ਵਿੱਚ ਜਿਵੇਂ ਦੀ ਹੁੰਦਾ ਵਰਕ ਵੀ ਇੱਦਾਂ ਦਾ ਡਿਜ਼ਾਈਨ ਚਾਹੀਦਾ, ਜਿਵੇਂ ਕਿ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੋਂ ਦੇਖ ਲੈਂਦੇ ਹਾਂ, ਮਾਰਕੀਟ ਦੇ ਵਿੱਚ ਨਹੀਂ ਮਿਲਦੀਆਂ ਚੀਜ਼ਾਂ, ਸਾਡੇ ਕੋਲ ਕੁਛ ਅਲੱਗ ਨੇ, ਅਸੀਂ ਆਪਣੇ ਵੀ ਡਿਜ਼ਾਈਨ ਤਿਆਰ ਕਰਦੇ ਹਾਂ ਅਤੇ ਜੋ ਤੁਹਾਡੇ ਮਨਪਸੰਦ ਉਹ ਵੀ ਡਿਜ਼ਾਈਨ ਤਿਆਰ ਹੋ ਜਾਊਗਾ। ਉਹਦੇ ਲਈ ਸਾਡੇ ਨਾਲ ਤੁਹਾਨੂੰ ਇੱਕ ਹਫ਼ਤਾ ਪਹਿਲਾਂ ਸੰਪਰਕ ਕਰਨਾ ਪੈਣਾ। ਬਾਕੀ qaseeda ਇੰਸਟਾਗ੍ਰਾਮ 'ਤੇ I D ਵੀ ਬਣੀ ਆ, ਬੁਟੀਕ ਦਾ ਨਾਮ ਆ, ਅਤੇ ਉਹ ਵੀ ਤੁਸੀਂ ਫੋਲੋ ਕਰ ਲੈਣੀ ਆ। ਅਤੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਸਾਡਾ ਇੱਕ WhatsApp group ਬਣਦਾ, ਜਿਹਦੇ ਵਿੱਚ ਅਸੀਂ ਰੋਜ਼ ਨਵੇਂ ਨਵੇਂ ਡਿਜ਼ਾਈਨਾਂ ਦੀ ਅਪਡੇਟ ਦਿੰਦੇ ਰਹਿੰਦੇ ਹਾਂ, ਨਵੇਂ ਨਵੇਂ ਡਿਜ਼ਾਈਨ ਆਉਂਦੇ ਨੇ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਇਹ ਜੇਕਰ ਤੁਸੀਂ ਦੇਖਣੇ ਵੀ ਚਾਹੁੰਦੇ ਹੋ ਵੈਰਾਈਟੀ ਪਿੰਡ Dhamot kalan ਪੱਤੀ ਮੱਦੋਂ ਤੋਂ, ਇਹ ਤੁਸੀਂ ਆਪ ਆ ਸਕਦੇ ਹੋ, WhatsApp number ਵੀ ਦਿੱਤਾ, ਕੰਟੈਕਟ ਕਰ ਸਕਦੇ ਹੋ ਅਤੇ ਵੈਰਾਈਟੀ ਆ ਕੇ ਦੇਖ ਵੀ ਸਕਦੇ ਹੋ। ਠੀਕ ਆ, ਤੁਹਾਡੀ ਮਨਪਸੰਦ ਦੇ ਡਿਜ਼ਾਈਨ ਆਉਣਗੇ। ਅਸੀਂ ਇੱਕ ਵਾਰ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ। ਇਹ ਸਾਰੇ ਕਸਟਮਰ ਦੇ ਸੂਟ ਨੇ ਜਿਹੜੇ ਆਰਡਰ 'ਤੇ ਤਿਆਰ ਕੀਤੇ ਜਾਂਦੇ ਨੇ, ਬਾਜ਼ਾਰ ਨਾਲੋਂ ਅਲੱਗ ਚੀਜ਼ਾਂ ਨੇ, ਬਹੁਤ ਜਾਇਜ਼ ਰੇਟ 'ਤੇ। ਅਤੇ ਤੁਹਾਨੂੰ ਸਾਰੇ ਹੁਣ ਇੱਕ ਵਾਰ ਸਾਰੇ ਡਿਜ਼ਾਈਨ ਦਿਖਾਵਾਂਗੇ। ਸਾਡੇ ਨਾਲ ਵੀਡੀਓ 'ਚ ਐਂਡ ਤੱਕ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਡਿਸਪਲੇ ਕਰਾਂਗੇ ਸਾਰੇ ਸੂਟ। ਤੇ ਆਹ ਦੇਖੋ ਜੀ, ਸਭ ਤੋਂ ਪਹਿਲਾਂ ਨੈਚੁਰਲ ਕਰੇਬ ਹੈ ਜੀ, ਪਿਓਰ ਦਾ ਕੱਪੜਾ। ਆਹ ਲਓ, ਇਹ ਵੀ ਕਸਟਮਰ ਦਾ ਅਸੀਂ ਖੁਦ ਤਿਆਰ ਕੀਤਾ ਜੀ। ਇਹਦੇ ਨਾਲ ਹੈਂਡ ਵਰਕ ਵੀ ਹੋਇਆ ਤੇ ਮਸ਼ੀਨੀ ਵਰਕ ਵੀ ਹੋਇਆ, ਤੇ ਨਾਲ ਪਿਓਰ ਚੁਨਾਨ ਦਾ ਦੁਪੱਟਾ ਜੀ।
ਆ ਲਓ, ਆਹ ਦੁਪੱਟਾ ਜੀ, ਕਲਰ ਵੀ ਬਹੁਤ ਵਧੀਆ ਜੀ, ਮਾਊਸ ਜਿਹਾ ਕਲਰ ਆ ਜੀ ਇਹ। ਤੇ ਇਸ ਤੋਂ ਬਾਅਦ ਅੱਗੇ ਆ ਜਾਊਗਾ ਜੀ ਸ਼ਿਮਰ, ਇਹ ਵੀ ਕਸਟਮਰ ਦਾ ਤਿਆਰ ਕੀਤਾ ਹੋਇਆ ਆਰਡਰ ਤੇ ਜੀ। ਸਾਰਾ ਹੈਂਡ ਵਰਕ ਹੋਇਆ, ਨੈਕ ਬਣਿਆ ਹੋਇਆ ਜੀ, ਤੇ ਆ ਬਾਕੀ ਸਾਈਡ ਤੇ ਬਾਜੂ ਆ ਗਿਆ ਜੀ। ਇਹਦੇ ਨਾਲ ਜੀ ਕੰਟਰਾਸਟ ਆ ਜੀ ਇਹ, ਆਹ ਸਲਵਾਰ ਆ ਜੀ ਬਾਟਮ। ਤੇ ਇਸ ਤੇ ਅੱਗੇ ਆ ਜਾਊਗਾ ਜੀ ਆਹ ਡਿਜ਼ਾਈਨ ਆ ਗਿਆ ਜੀ। ਵੀਡੀਓ ਨੂੰ ਸ਼ੇਅਰ ਦੀ ਨਾਲ ਨਾਲ ਸ਼ੇਅਰ ਜ਼ਰੂਰ ਕਰ ਚੱਲਿਓ ਜੀ। ਆ ਲਓ ਔਰਗੈਂਜ਼ਾ ਜੀ, ਇਸ ਤੋਂ ਅੱਗੇ ਔਰਗੈਂਜ਼ਾ ਡਿਜ਼ਾਈਨ ਆ, ਬਹੁਤ ਵਧੀਆ ਕਲਰ ਆ ਜੀ। ਤੇ ਇਹ ਕੱਪੜੇ ਦੇ ਵਿੱਚ ਇੱਦਾਂ ਪਹਿਲਾਂ ਹੀ ਪ੍ਰਿੰਟ ਆ, ਤੇ ਬਾਕੀ ਆਹ ਬਾਜੂ ਬਣੇ ਹੋਏ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪ੍ਰਿੰਟ ਆ। ਆਹ ਲਓ ਜੀ ਟਿਸ਼ੂ, ਆ ਵੀ ਬੇਸ ਬਹੁਤ ਵਧੀਆ, ਸਾਰੇ ਪਾਰਟੀ ਵੇਅਰ ਬੇਸ ਨੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ, ਟ੍ਰੈਂਡਿੰਗ ਚੱਲਦੇ ਨੇ। ਬੇਸ ਸਾਰੇ ਬਿਲਕੁਲ ਨਵੇਂ ਹੋਣਗੇ ਤੇ ਜਿਹੜੇ ਡਿਜ਼ਾਈਨ ਨੇ ਉਹ ਅਸੀਂ ਆਪ ਵੀ ਤਿਆਰ ਕਰਦੇ ਹਾਂ। ਜੇਕਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਮਾਈਂਡ ਦੇ ਵਿੱਚ ਡਿਜ਼ਾਈਨ ਆ ਵੀ ਇਸ ਤਰ੍ਹਾਂ ਚਾਹੀਦਾ, ਉਹ ਵੀ ਤੁਹਾਨੂੰ ਇੱਥੇ ਮਿਲੂਗਾ। ਸਾਰੀਆਂ ਸਹੂਲਤਾਂ ਨੇ ਜੀ। ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਪਿੰਡ ਧਮੋਟ ਕਲਾਂ ਪੱਤੀ ਮੱਦੋ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਜੀ। ਸਪੈਸ਼ਲ ਭੈਣਾਂ ਵਾਸਤੇ ਸਾਰੀ ਵੈਰਾਈਟੀ ਤਿਆਰ ਕੀਤੀ ਆ। ਇੰਸਟਾਗ੍ਰਾਮ ਤੇ ਆਈਡੀ ਬਣੀ ਹੈ ਜੀ qaseeda ਨਾਮ ਦੀ, ਜੋ ਵੀ ਲਿੰਕ ਦਿੱਤਾ ਹੋਇਆ ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਤੇ ਆਹ ਵੀ ਦੇਖ ਸਕਦੇ ਹੋ ਜੀ ਤੁਸੀਂ ਕੰਟਰਾਸਟ ਤੇ ਨਾਲ ਦੁਪੱਟਾ ਜੀ। ਆਹ ਵੀ ਕਲਰ ਬਹੁਤ ਪਿਆਰਾ, ਸਾਰੇ ਅਲੱਗ ਜਿਹੇ ਯੂਨੀਕ ਜਿਹੇ ਰੰਗ ਹੋਣਗੇ, ਅਲੱਗ ਜਿਹੀ ਵੈਰਾਈਟੀ ਹੋਊਗੀ। ਮਾਰਕੀਟ ਨਾਲੋਂ ਅਸੀਂ ਕੁਛ ਅਲੱਗ ਜਿਹਾ ਸ਼ੁਰੂ ਕੀਤਾ ਵਾ। ਡਿਜ਼ਾਈਨਿੰਗ ਬਹੁਤ ਆ ਜੀ। ਆਹ ਵੀ ਬਹੁਤ ਵਧੀਆ ਜੀ ਔਰਗੈਂਜ਼ਾ ਤੇ ਜੀ। ਆਹ ਲਓ, ਆਹ ਵੀ ਡਿਜ਼ਾਈਨ ਬਹੁਤ ਵਧੀਆ। ਅੱਜ ਕੱਲ੍ਹ ਜ਼ਿਆਦਾ ਨੈਕ ਵਾਲੇ ਚੱਲਦੇ ਨੇ, ਬਾਹਲੇ ਹੈਵੀ ਨਹੀਂ ਚੱਲਦੇ ਜੀ। ਪਾਰਟੀ ਵੇਅਰ ਸੂਟ ਨੇ, ਸਰਦਾਰੀ ਰੰਗ ਨੇ ਸਾਰੇ। ਆਹ ਲਓ, ਆਹ ਬਾਜੂ ਤੇ ਜੀ, ਆਹ ਆਹ ਸਟਿਚ ਕੀਤਾ ਸੂਟ ਜੀ ਕਸਟਮਰ ਦਾ ਸਿਲਕ ਤੇ ਜੀ। ਆਹ ਕਲਰ ਵੀ ਬਹੁਤ ਪਿਆਰਾ ਜੀ, ਕੰਟਰਾਸਟ। ਅੱਜ ਕੱਲ੍ਹ ਜਿਹੜੀ ਚੱਲ ਰਹੀ ਹੈ ਵੈਰਾਈਟੀ ਕੰਟਰਾਸਟ ਜ਼ਿਆਦਾ ਕਸਟਮਰ ਤਿਆਰ ਕਰਾ ਰਿਹਾ। ਬਾਕੀ ਤੁਸੀਂ ਆਲ ਓਵਰ ਵੀ ਤਿਆਰ ਕਰਾ ਸਕਦੇ ਹੋ, ਤੁਹਾਡੀ ਚੋਇਸ ਆ ਕਸਟਮਰ ਦੀ। ਆਹ ਵੀ ਬਹੁਤ ਵਧੀਆ ਡਿਜ਼ਾਈਨ ਆ ਜੀ। ਸਾਰੇ ਅਸੀਂ ਆਪ ਤਿਆਰ ਕੀਤੇ ਨੇ, ਆਪਣੇ ਡਿਜ਼ਾਈਨ ਨੇ। ਜੇਕਰ ਤੁਹਾਡੇ ਮਨ ਦੇ ਵਿੱਚ ਤੁਹਾਡਾ ਡਿਜ਼ਾਈਨ ਆ ਕੋਈ, ਅਸੀਂ ਉਹ ਵੀ ਤਿਆਰ ਕਰਕੇ ਦੇਵਾਂਗੇ। ਇਹਦੇ ਨਾਲ ਵੀ ਚੁਨਾਨ ਦਾ ਦੁਪੱਟਾ ਲੱਗਿਆ। ਸਾਰੇ ਪਿਓਰ ਦੇ ਵਰਕ ਨੇ, ਪਾਰਟੀ ਵੇਅਰ ਸੂਟ ਨੇ। ਬਾਕੀ ਹੋਰ ਵੀ ਤੁਹਾਨੂੰ ਦਿਖਾਵਾਂਗੇ। ਡੇਲੀ ਵੇਅਰ ਵੀ ਸੂਟ ਹੈਗੇ ਨੇ ਸਰਦੀਆਂ ਵਾਲੇ, ਵਧੀਆ ਪਸ਼ਮੀਨੇ ਤੇ ਵਧੀਆ ਕੱਪੜੇ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ। ਲਓ ਜੀ, ਹੁਣ ਤੁਸੀਂ ਦੇਖੋ ਜੀ ਰਾਮ ਟੈਕਸ ਦੀ ਵੈਰਾਈਟੀ ਆ ਗਈ ਜੀ। ਮੋਹਰ ਲੱਗੀ ਆ ਕੱਪੜੇ ਤੇ, ਵਧੀਆ ਕੱਪੜਾ, ਬੁਰ ਨਹੀਂ ਆਉਂਦਾ। ਰਾਮ ਟੈਕਸ ਕੰਪਨੀ ਦਾ ਕੱਪੜਾ, ਇਹ ਵੀ ਅਸੀਂ ਕਸਟਮਰ ਦੇ ਆਰਡਰ ਤੇ ਤਿਆਰ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਸਾਰਾ ਮਸ਼ੀਨੀ ਵਰਕ ਹੋਇਆ ਤੇ ਆਹ ਬਾਜੂ ਆ, ਬਾਹਾਂ ਵੀ ਬਣੀਆਂ ਹੋਈਆਂ, ਬਾਹਾਂ ਕੱਢੀਆਂ ਨੇ। ਤੇ ਬਾਕੀ ਇਹਦੇ ਆ ਪੌਂਚਿਆਂ ਤੇ ਵਰਕ ਆ, ਇਹ ਵੀ ਕਸਟਮਰ ਨੇ ਆਪਣੀ ਪਸੰਦ ਨਾਲ ਤਿਆਰ ਕਰਾਇਆ। ਸਾਰੇ ਜਿੰਨੇ ਵੀ ਹੋਏ ਨੇ, ਸਾਰੇ ਅੱਜੇ ਰੈਡੀ ਹੋ ਕੇ ਆਏ ਨੇ। ਤੁਹਾਡੀ ਮਨਪਸੰਦ ਦੇ ਡਿਜ਼ਾਈਨ ਹੋਣਗੇ। ਰਾਮਟੈਕਸ ਦਾ ਕੱਪੜਾ, ਮੋਹਰ ਲੱਗੀ ਹੋਈ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ ਹੋਰ। ਤੇ ਆਹ ਦੇਖੋ ਕਲਰ, ਆਹ ਵੀ ਵਧੀਆ ਨੇ ਜੀ। ਆਹ ਲਓ, ਔਰੇਂਜ ਕਲਰ ਬਹੁਤ ਪਿਆਰਾ ਕਲਰ ਆ ਜੀ। ਇਹ ਵੀ ਸਾਰਾ ਰਾਮਟੈਕਸ ਦਾ ਹੀ ਹੈ ਜੀ। ਡਿਜ਼ਾਈਨ ਸਾਰੇ ਇੱਕ ਤੋਂ ਇੱਕ ਹੋਣਗੇ। ਅਸੀਂ ਆਪਣੇ ਵੀ ਡਿਜ਼ਾਈਨ ਤਿਆਰ ਕਰਦੇ ਹਾਂ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਡਿਜ਼ਾਈਨ ਤੁਹਾਡੀ ਚੋਇਸ ਦਾ, ਅਸੀਂ ਉਹ ਵੀ ਤਿਆਰ ਕਰਾ ਕੇ ਦੇਵਾਂਗੇ। ਤੇ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਜ਼ਰੂਰ ਕਰੋ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਮਸ਼ੀਨੀ ਵਰਕ ਆ, ਠੋਸ ਕੰਮ ਹੋਇਆ। ਤੇ ਆਹ ਸਲਵਾਰ ਤੇ ਵਰਕ ਆ ਗਿਆ ਜੀ ਤੇ ਆਹ ਬਾਜੂ ਤੇ। ਸਲਵਾਰ ਆ ਗਈ, ਬਾਜੂ ਆ ਗਏ ਤੇ ਫਰੰਟ ਆ ਗਿਆ ਜੀ। ਨੈਕ ਬਣਿਆ ਹੋਇਆ ਜੀ। ਬਹੁਤ ਵਧੀਆ ਪਿਆਰਾ ਕਲਰ ਆ, ਬਹੁਤ ਵਧੀਆ ਵਰਕ ਹੋਇਆ ਇਹਦੇ ਉੱਤੇ। ਪਿਓਰ ਦੇ ਦੁਪੱਟੇ ਹੋਣਗੇ ਜੀ। ਇੱਕ ਆਹ ਚੀਜ਼ ਮਿਲ ਜੂ ਜੀ। ਹੁਣ ਆਹ ਵੀ ਕਲਰ ਬਹੁਤ ਪਿਆਰਾ ਜੀ, ਵਰਕ ਵੀ ਕਲਰ ਕੰਬੀਨੇਸ਼ਨ ਬਹੁਤ ਵਧੀਆ। ਆਹ ਲਓ, ਇਹ ਵੀ ਰਾਮਟੈਕਸ ਦਾ ਜੀ। ਡੇਲੀ ਵੇਅਰ ਵੀ ਤੁਸੀਂ ਵਰਤ ਸਕਦੇ ਹੋ। ਇਹਦਾ ਵੀ ਕਲਰ ਬਹੁਤ ਵਧੀਆ ਵਰਕ ਹੋਇਆ ਜੀ, ਪਿੰਕ ਕਲਰ ਦਾ ਕੰਬੀਨੇਸ਼ਨ ਤੇ ਪਿਓਰ ਦਾ ਦੁਪੱਟਾ ਜੀ, ਡਬਲ ਸ਼ੇਡ ਦਾ, ਲੈਸ ਲੱਗੀ ਹੋਈ ਹੈ ਜੀ। ਤੇ ਇੱਕ ਪਾਕਿਸਤਾਨੀ ਸੂਟ ਆ ਜੀ ਮਸ਼ਲੀਨ ਕਾਟਨ ਤੇ। ਇਹ ਵੀ ਬਹੁਤ ਪਿਆਰਾ ਸੂਟ ਆ ਜੀ। ਇਹ ਸਾਡੇ ਕੋਲ ਅੰਬਾਲੇ ਤੋਂ ਕਸਟਮਰ ਨੇ, ਉਹਨਾਂ ਨੇ ਤਿਆਰ ਕਰਾਇਆ ਜੀ ਅੰਬਾਲੇ ਤੋਂ। ਤੇ ਆਹ ਫਰੰਟ ਆ ਜੀ, ਆਹ ਨੈਕ ਬਣਿਆ ਹੋਇਆ ਜੀ ਤੇ ਆਹ ਬਾਜੂ ਆ ਗਿਆ। ਤੇ ਇਹ 'ਚ ਇਹ ਆ ਜੀ, ਆ ਦੇਖੋ ਕਸਟਮਰ ਨੇ ਆਪ ਤਿਆਰ ਕਰਵਾਇਆ ਪਸੰਦ ਨਾਲ। ਇਹਦੇ ਬੈਕ ਤੇ ਵੀ ਪੱਲੇ ਤੇ ਬਣਿਆ ਜੀ। ਤੇ ਆ ਆਪਣੇ ਆ ਗਿਆ ਪੌਂਚਿਆਂ ਤੇ ਜੀ, ਆਹ ਬਾਜੂ ਆ ਗਿਆ। ਇਹ ਵੀ ਬਹੁਤ ਵਧੀਆ ਕਲਰ ਆ ਜੀ, ਬੇਸ ਵੀ ਬਹੁਤ ਵਧੀਆ ਲੱਗਿਆ ਹੋਇਆ ਜੀ। ਤੇ ਇਹ ਇਹ ਵੀ ਕਸਟਮਰ ਨੇ ਆਪਣੀ ਪਸੰਦ ਨਾਲ ਤਿਆਰ ਕੀਤਾ। ਇਹ ਸਾਡੇ ਆਪਣੇ ਖੁਦ ਦੇ ਡਿਜ਼ਾਈਨ ਨੇ। ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਵੈਸੇ ਵੀ ਤੁਸੀਂ ਦੇਖਣੀ ਆ ਵੈਰਾਈਟੀ, ਪਿੰਡ ਧਮੋਟ ਕਲਾਂ ਪੱਤੀ ਮੱਦੋ ਤੋਂ ਤੁਸੀਂ ਆ ਸਕਦੇ ਹੋ ਘਰ ਦੇ ਵਿੱਚ ਤੇ ਤੁਸੀਂ ਸਾਰੀ ਵੈਰਾਈਟੀ ਦੇਖ ਸਕਦੇ ਹੋ ਜੀ। ਤੇ ਜੇ ਤੁਸੀਂ ਸੂਟ ਤਿਆਰ ਕਰਾਉਣੇ, ਸਾਡੇ ਨਾਲ ਇੱਕ ਹਫ਼ਤਾ ਪਹਿਲਾਂ ਜ਼ਰੂਰ ਸੰਪਰਕ ਕਰਨਾ ਪੈਣਾ ਤੁਹਾਨੂੰ। ਤੇ ਬਾਕੀ ਜੋ ਵੀ ਰੇਟ ਆ, ਉਹ ਵੀ ਤੁਹਾਨੂੰ ਮਾਰਕੀਟ ਨਾਲੋਂ ਘੱਟ ਹੀ ਲੱਗਣਗੇ ਤੇ ਅਲੱਗ ਚੀਜ਼ ਮਿਲੂਗੀ। ਆਪਣੇ ਵੀ ਅਸੀਂ ਡਿਜ਼ਾਈਨ ਕਰਦੇ ਹਾਂ। ਜੇਕਰ ਤੁਹਾਡੇ ਪਨ ਪਸੰਦ ਦੇ ਵਿੱਚ, ਮਨ ਦੇ ਵਿੱਚ ਕੋਈ ਡਿਜ਼ਾਈਨ, ਜਾਂ ਕਈ ਵਾਰ ਅੱਜ ਕੱਲ੍ਹ ਹੁੰਦਾ ਵੀ ਸੋਸ਼ਲ ਮੀਡੀਆ 'ਤੇ ਆਪਾਂ ਦੇਖ ਲੈਂਦੇ ਹਾਂ ਵੀ ਉਸ ਤਰ੍ਹਾਂ ਡਿਜ਼ਾਈਨ ਚਾਹੀਦਾ, ਉਹ ਵੀ ਤੁਹਾਨੂੰ ਮਿਲੂਗਾ। ਇੱਥੇ ਤੁਸੀਂ ਆਉਣਾ, ਇੱਥੋਂ ਹੀ ਤੁਹਾਨੂੰ ਸੂਟ ਤਿਆਰ ਹੋ ਕੇ ਇੱਥੋਂ ਹੀ ਲੈ ਕੇ ਜਾਣਾ ਤੁਸੀਂ। ਇੱਕ ਹਫ਼ਤੇ ਦਾ ਸਮਾਂ ਦੇਣਾ, ਉਸ ਤੋਂ ਕੁਛ ਦਿਨ ਵੱਧ ਵੀ ਲੱਗ ਸਕਦੇ ਨੇ। ਤੇ ਬਾਕੀ ਹੋਰ ਵੀ ਅੱਗੇ ਮੈਂ ਤਿਆਰ ਦਿਖਾਉਣਾ ਜੀ ਵੈਰਾਈਟੀ। ਆਹ ਗ੍ਰੀਨ ਕਲਰ ਵੀ ਬਹੁਤ ਵਧੀਆ ਜੀ, ਕੋਟਾ ਡੋਰੀਆ ਦੁਪੱਟਾ ਲੱਗਿਆ ਜੀ ਇਹਦੇ ਨਾਲ।
ਆਹ ਵੀ ਕਲਰ ਬਹੁਤ ਵਧੀਆ ਜੀ। ਲਓ, ਸਾਰੇ ਇੱਕ ਤੋਂ ਇੱਕ ਹੋਣਗੇ ਸੂਟ ਜੀ, ਅਲੱਗ ਵੈਰਾਈਟੀ ਆ ਮਾਰਕੀਟ ਨਾਲੋਂ। ਤੁਸੀਂ ਸੇਵਾ ਦਾ ਮੌਕਾ ਦਿਓ ਜੀ ਇੱਕ ਵਾਰ ਜ਼ਰੂਰ। ਇਹਦੇ ਨਾਲ ਵੀ ਕੋਟਾ ਡੋਰੀਆ ਦੁਪੱਟਾ। ਆਹ ਵੀ ਕਲਰ ਬਹੁਤ ਵਧੀਆ ਜੀ। ਆ ਲਓ, ਮਸ਼ਲੀਨ ਕਾਟਨ ਜੀ। ਹਲੋ, ਆਹ ਪੌਂਚਿਆਂ ਤੇ ਹੋਊਗਾ ਜੀ। ਆਹ ਬਾਜੂ ਵਰਕ ਆ ਜੀ। ਇਹ ਵੀ ਸਾਰੇ ਅੱਜੇ ਰੈਡੀ ਹੋ ਕੇ ਆਏ ਨੇ ਸੂਟ। ਬਾਕੀ ਇਸ ਤਰ੍ਹਾਂ ਦੇ ਮਿਲ ਜਾਣਗੇ ਸਟਾਲ ਵਾਲੇ ਸੂਟ ਜੀ, ਇਹਦੇ ਨਾਲ ਸਟਾਲ ਮੈਂਸ਼ਨ ਕੀਤਾ ਸੀ ਜੀ। ਵਰਚਿਆ ਜੀ। ਆਹ ਸ਼ਰਟ ਆ ਜੀ ਤੇ ਆਹ ਪਲੇਨ ਸਲਵਾਰ ਆ ਜੀ ਇਹਦੇ ਨਾਲ, ਤੇ ਇਹਦੇ ਨਾਲ ਸਟਾਲ ਆ ਜੀ। ਬਾਕੀ ਤੁਸੀਂ ਸਾਰੀ ਵੈਰਾਈਟੀ ਦੇਖ ਲਈ, ਪਹਿਲਾਂ ਵੀ ਤੁਹਾਨੂੰ ਸਾਰੀ ਦਿਖਾਈ ਆ ਪਾਰਟੀ ਵੇਅਰ ਆ, ਡੇਲੀ ਵੇਅਰ ਵਾਸਤੇ ਵੀ ਵਧੀਆ ਸਰਦੀ ਵਾਲੇ ਸਟੱਫ ਨੇ। ਆਰਾਮ ਟੈਕਸ ਦਾ ਕੱਪੜਾ ਸਾਡੇ ਕੋਲ, ਤੇ ਬਾਕੀ ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲ ਜੂਗਾ। ਨੈਚੁਰਲ ਕਰੇਪ, ਪਾੜਾ ਸਿਲਕ, ਔਰਗੈਂਜ਼ਾ, ਜਿਹੜੇ ਵੀ ਅੱਜ ਕੱਲ੍ਹ ਦੇ ਟ੍ਰੈਂਡਿੰਗ ਚੱਲਦੇ ਨੇ ਸਟੱਫ, ਤੁਹਾਡੀ ਮਨਪਸੰਦ ਦੇ ਡਿਜ਼ਾਈਨ ਹੋਣਗੇ। ਤੇ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਪਿੰਡ ਧਮੋਟ ਕਲਾਂ ਪੱਤੀ ਮੱਧੋ। ਬਾਕੀ ਸਾਡੀ ਆਈਡੀ ਬਣੀ ਹੋਈ ਆ ਇੰਸਟਾਗ੍ਰਾਮ ਤੇ ਕਸੀਦਾ, ਤੇ ਉਹਨੂੰ ਤੁਸੀਂ ਫੋਲੋ ਕਰ ਲਓ। ਬਾਕੀ ਅਸੀਂ WhatsApp group ਵੀ ਤਿਆਰ ਕੀਤਾ ਬਣਿਆ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ, ਉਹਦਾ ਵੀ ਕਮੈਂਟ ਬਾਕਸ ਦੇ ਵਿੱਚ ਮੈਂ ਲਿੰਕ ਪਾਇਆ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰੋ ਜੀ। ਅਗਰ ਜੇਕਰ ਤੁਸੀਂ ਵੈਰਾਈਟੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆ ਕੇ ਦੇਖ ਸਕਦੇ ਹੋ, welcome ਆ ਜੀ।